ਕਿ ਪਹਿਲਾਂ ਜਿਹੜੇ ਕਲਾਕਾਰ ਸੀਗੇ, ਚਾਹੇ ਉਹ ਕੰਟੈਂਟ ਜਿਹੋ ਜਿਹਾ ਮਰਜ਼ੀ ਗਾਉਂਦੇ ਸੀ, ਸਾਫ਼ ਸੁਥਰਾ ਗਾਉਂਦੇ ਸੀ, ਚਾਹੇ ਅਸ਼ਲੀਲ ਜਿਹਨੂੰ ਆਪਾਂ ਕਹਿ ਦਿੰਦੇ ਉਹ ਗਾਉਂਦੇ ਸੀ, ਪਰ ਉਹ ਮੰਝੇ ਹੋਏ ਹੁੰਦੇ ਸੀ, ਸਿੱਖੇ ਹੋਏ ਹੁੰਦੇ ਸੀ। ਅੱਜ ਕਲਾਕਾਰ ਸਿੱਖਿਆ ਹੋਇਆ ਕਿਉਂ ਨਹੀਂ? ਕਿਉਂਕਿ ਉਸ ਵੇਲੇ ਮੰਚ ਰੇਡੀਓ ਜਾਂ ਦੂਰਦਰਸ਼ਨ ਸੀ ਤੇ ਦੂਰਦਰਸ਼ਨ ਤੇ ਰੇਡੀਓ ਦੇ ਉੱਤੇ ਗਾਉਣ ਵਾਸਤੇ ਪਹਿਲਾਂ ਗ੍ਰੇਡਿੰਗ ਹੁੰਦੀ ਸੀ, ਇਹ ਗ੍ਰੇਡ ਸੀ ਆਰਟਿਸਟ ਹੈ, ਗ੍ਰੇਡ ਬੀ ਆਰਟਿਸਟ ਹੈ, ਇਹ ਏ ਗ੍ਰੇਡ ਆਰਟਿਸਟ ਹੈ। ਕਲਾਕਾਰ ਆਪਣੇ ਘਰ ਅੱਗੇ ਫੱਟਿਆਂ ਤੇ ਲਾਉਂਦਾ ਸੀ, ਰੇਡੀਓ ਟੀਵੀ ਕਲਾਕਾਰ ਏ ਗ੍ਰੇਡ, ਬੀ ਗ੍ਰੇਡ। ਉਹ ਗ੍ਰੇਡਿੰਗ ਜਿਹੜੀ ਹੁੰਦੀ ਸੀ, ਉਹ ਉਸਤਾਦ ਲੋਕ ਹੀ ਉਹਨੂੰ ਸਰਟੀਫਿਕੇਸ਼ਨ ਦਿੰਦੇ ਸੀ, ਸਰਟੀਫਾਈਡ ਕਰਦੇ ਸੀ ਵੀ ਆਰਟਿਸਟ। It ਮੀਨ ਵੀ ਉੱਥੇ ਬੰਦੇ ਨੂੰ ਸਿੱਖ ਕੇ ਆਉਣਾ ਪੈਂਦਾ ਸੀ, ਉਹ ਲੋਕ ਸਿੱਖਦੇ ਸੀਗੇ, ਸਿੱਖਣਾ ਪੈਂਦਾ ਸੀਗਾ। ਫਿਰ ਅੱਛਾ ਮੰਚ ਉਹ ਸੀਗਾ, ਫਿਰ ਮੰਚ ਓਪਨ ਹੋਏ, ਕੇਬਲ ਟੀਵੀ ਆਇਆ, ਚੈਨਲ ਪ੍ਰਾਈਵੇਟ ਚੈਨਲ ਆਏ। ਪ੍ਰਾਈਵੇਟ ਚੈਨਲ ਨੇ ਉਹ ਗ੍ਰੇਡਿੰਗ ਵਾਲਾ ਕੰਮ ਖਤਮ ਕੀਤਾ। ਉਹ ਕਹਿੰਦੇ ਬਸ ਤੁਸੀਂ ਤਾਂ ਪੈਸਾ ਸਾਨੂੰ ਦਿਓ ਤੇ ਅਸੀਂ ਤੁਹਾਨੂੰ ਸਲੋਟ ਦੇਵਾਂਗੇ, ਤੁਸੀਂ ਗਾਓ। ਉਹਦੇ ਨਾਲ ਕੀ ਹੋਇਆ? ਅੱਛਾ, ਪੈਸੇ ਵਾਲੇ ਕੰਮ 'ਚ ਵੀ ਕੀ ਹੋਇਆ ਕਿ ਜਿਨ੍ਹਾਂ ਦੇ ਮਨ ਅੰਦਰ ਸ਼ੌਂਕ ਸੀਗਾ ਪਰ ਉਹ ਗ੍ਰੇਡਿੰਗ ਵਾਲੇ ਪਾਸੇ ਆ ਨਹੀਂ ਸੀ ਸਕਦੇ, ਉਹਨਾਂ ਨੇ ਉਦੋਂ ਇੱਕ ਬੜਾ ਟ੍ਰੈਂਡ ਚੱਲਿਆ ਸੀ ਅੱਜ ਤੋਂ 15 ਕੁ ਸਾਲ ਪਹਿਲਾਂ, ਉਦੋਂ ਭਗਵੰਤ ਮਾਨ ਹੋਣਾ ਦੀ ਵੀ ਇੱਕ ਕੈਸਟ ਆਈ ਸੀ ਕਿ ਜੱਟਾਂ ਦਾ ਮੁੰਡਾ ਗਾਉਣ ਲੱਗਿਆ, ਇੱਦਾਂ ਦੀ ਕੋਈ ਸੀ ਵੀ ਉਹ ਬੰਦੇ ਨੇ ਜ਼ਮੀਨ ਵੇਚ ਕੇ ਛੰਨਾ ਭੰਨ ਕੇ ਬਣਾ ਲਏ ਛੈਣੇ, ਜੱਟਾਂ ਦਾ ਮੁੰਡਾ ਗਾਉਣ ਲੱਗਿਆ। ਉਦੋਂ ਇੱਕ ਟ੍ਰੈਂਡ ਆਇਆ ਸੀਗਾ ਇੱਕ ਅੱਜ ਤੋਂ 20 ਕੁ ਸਾਲ ਪਹਿਲਾਂ ਕਿ ਜਿਨ੍ਹਾਂ ਕੋਲੇ ਜ਼ਮੀਨ ਸੀ ਉਹ ਜ਼ਮੀਨ ਦਾ ਕਿੱਲਾ ਗਹਿਣੇ ਰੱਖ ਕੇ ਕੈਸਟ ਕਰਾਉਂਦੇ ਸੀ ਲੋਕ।